ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ ਗੁਰੂ ਸਵਾਰਿਓ, ਚੱਲ ਰਹੇ ਲੜੀਵਾਰ ਗੁਰ ਸ਼ਬਦ ਵੀਚਾਰ ਦੇ ਪਾਠ ਤਹਿਤ ਅੱਜ ਦਾ ਸ਼ਬਦ ਸਰਵਣ ਕਰੀਏ ਜੀ। ਗੌਂਡ ਰਾਗ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 870 ਦੀ ਪੁਰਸੁਭਾਇਮਾਨ ਧੰਨ ਧੰਨ ਭਗਤ ਕਬੀਰ ਜੀ ਦਾ ਇਹ ਪਾਵਨ ਸ਼ਬਦ ਹੈ। ਨਰੂ ਮਰੇ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੇ। ਕਬੀਰ ਸਾਹਿਬ ਜੀ ਕਹਿੰਦੇ, ਮੈਨੂੰ ਕਦੀ ਸੋਚ ਹੀ ਨਹੀਂ ਫੁਰਦੀ, ਮੈਂ ਕਿਸੇ ਸਰੀਰ ਤੇ ਮਾਣ ਕਰਕੇ ਮੰਦੇ ਕੰਮ ਕਰਦਾ ਰਹਿੰਦਾ ਹਾਂ। ਮੇਰਾ ਅਸਲਾ ਤਾਂ ਇਹੀ ਹੈ ਨਾ ਕਿ ਜਦੋਂ ਮਨੁੱਖ ਮਰ ਜਾਂਦਾ ਹੈ ਤਾਂ ਮਨੁੱਖ ਦਾ ਸਰੀਰ ਵੀ ਕਿਸੇ ਕੰਮ ਨਹੀਂ ਆਉਂਦਾ, ਇਹ ਮਿੱਟੀ ਦੀ ਢੇਰੀ ਹੋ ਜਾਂਦਾ ਹੈ। ਪਸ਼ੂ ਮਰੇ ਦਸ ਕਾਜ ਸਵਾਰੇ, ਪਰ ਪਸ਼ੂ ਮਰਦਾ ਹੈ ਤਾਂ ਫਿਰ ਉਸਦਾ ਸਰੀਰ ਮਨੁੱਖ ਦੇ ਕਈ ਕੰਮ ਸਵਾਰਦਾ ਹੈ। ਇੱਕ ਅੰਤਰੀ ਭਾਵ ਇਹਦਾ ਇਹ ਵੀ ਹੈ ਗੁਰੂ ਪਿਆਰਿਓ ਕਿ ਨਰੂ ਮਰੇ ਨਰ ਕੰਮ ਨ ਆਵੇ, ਕਿਉਂਕਿ ਜੇ ਮਨੁੱਖ ਦੇ ਅੰਦਰੋਂ ਨਰੂਪੁਣਾ ਮਰ ਜਾਵੇ, ਉਹ ਮਨੁੱਖ ਕਿਸੇ ਕੰਮ ਨਹੀਂ ਆਉਂਦਾ। ਜਿਵੇਂ ਇੱਕ ਮਨੁੱਖ ਜਿਹੜਾ ਹੈ ਉਹ ਮਾੜੇ ਕਰਮ ਕਰਦਾ ਹੈ ਤਾਂ ਆਪਾਂ ਉਹ ਕਹਿੰਦੇ ਪਸ਼ੂ ਵਾਲੇ ਕੰਮ ਕਰਦਾ ਹੈ, ਕੋਈ ਗਲਤ ਕੰਮ ਕਰਦਾ ਕਹਿੰਦੇ ਤੇ ਗਧਾ ਹੈ, ਉਹਦੇ ਔਗਣਾਂ ਦੇ ਨਾਲ ਆਪਾਂ ਤੁਲਨਾ ਕਰ ਦਿੰਦੇ ਹਾਂ। ਜਾਂ ਕਹਿੰਦੇ ਇੱਕ ਇਨਸਾਨ ਹੁੰਦਾ, ਇੱਕ ਅੰਦਰ ਇਨਸਾਨੀਅਤ ਹੁੰਦੀ ਹੈ, ਤੇ ਜਿਹਦੇ ਅੰਦਰੋਂ ਇਨਸਾਨੀਅਤ ਮਰ ਜੇ ਉਹ ਕਦੀ ਚੰਗੇ ਕੰਮ ਨਹੀਂ ਕਰ ਸਕਦਾ। ਔਰ ਇਸੇ ਤਰ੍ਹਾਂ ਹੀ ਇੱਕ ਸਾਡੇ ਅੰਦਰ ਸੋਚ ਬਿਰਤੀ ਹੈ ਪਸ਼ੂਆਂ ਵਾਲੀ, ਉਹ ਪਸ਼ੂਆਂ ਵਾਲੀ ਬਿਰਤੀ ਜੇ ਸਾਡੇ ਅੰਦਰੋਂ ਮਰ ਜਾਵੇ, ਉਹੀ ਮਨੁੱਖ 10 ਕਾਜ ਸਵਾਰ ਸਕਦਾ ਹੈ। ਤੋ ਕਬੀਰ ਸਾਹਿਬ ਕਹਿੰਦੇ, ਨਰੂ ਮਰੇ ਨਰ ਕਾਮ ਨ ਆਵੇ। ਜਿਸ ਨਰ ਦੇ ਅੰਦਰੋਂ ਨਰੂਪਣਾ ਮਰ ਗਿਆ, ਜਿਸ ਇਨਸਾਨ ਦੇ ਅੰਦਰੋਂ ਇਨਸਾਨੀਅਤ ਮਰ ਗਈ, ਉਹਦਾ ਸਰੀਰ ਕਿਸੇ ਵੀ ਕੰਮ ਦਾ ਨਹੀਂ ਹੈ। ਮੇਰਾ ਅਸਲਾ ਤਾਂ ਇਹੀ ਹੈ ਕਿ ਜਦੋਂ ਮਨੁੱਖ ਦੇ ਅੰਦਰੋਂ ਮਨੁੱਖਤਾ ਮਰ ਜਾਂਦੀ ਹੈ ਤਾਂ ਉਹ ਕਿਸੇ ਕੰਮ ਦਾ ਨਹੀਂ ਰਹਿੰਦਾ। ਪਸ਼ੂ ਮਰੇ ਦਸ ਕਾਜ ਸਵਾਰੇ, ਪਰ ਪਸ਼ੂ ਮਰਦਾ ਹੈ ਤਾਂ ਫਿਰ ਵੀ ਉਸਦਾ ਸਰੀਰ ਮਨੁੱਖ ਦੇ ਕਈ ਕੰਮ ਸਵਾਰਦਾ। ਭਾਵ ਜਿਸ ਮਨੁੱਖ ਦੇ ਅੰਦਰੋਂ ਪਸ਼ੂ ਪੁਣਾ ਮਰ ਜਾਵੇ, ਜਿਸ ਮਨੁੱਖ ਦੇ ਅੰਦਰੋਂ ਪਸ਼ੂ ਬਿਰਤੀ ਮਰ ਜਾਵੇ, ਫਿਰ ਉਹੀ ਮਨੁੱਖ 10 ਕਾਜ ਸਵਾਰਦਾ ਹੈ, ਸਾਰਿਆਂ ਦੇ ਕੰਮ ਆਉਂਦਾ ਹੈ। ਆਪਣੇ ਕਰਮ ਕੇ ਗਤ ਮੈਂ ਕਿਆ ਜਾਣੂ, ਹੇ ਬਾਬਾ, ਮੈਂ ਕਦੇ ਸੋਚਦਾ ਹੀ ਨਹੀਂ ਕਿ ਮੈਂ ਕਿਹੋ ਜਿਹੇ ਨਿਤ ਕਰਮ ਕਰੀ ਜਾ ਰਿਹਾ ਹਾਂ। ਮੈਂ ਮੰਦੇ ਪਾਸੇ ਹੀ ਲੱਗਾ ਰਹਿੰਦਾ ਹਾਂ। ਮੈਂ ਕਿਆ ਜਾਣੂ ਬਾਬਾ ਰੇ। ਰਹਾਉ। ਮੈਨੂੰ ਖਿਆਲ ਹੀ ਨਹੀਂ ਆਉਂਦਾ, ਮੈਂ ਕਿਆ ਜਾਣਾਂ, ਮੈਨੂੰ ਖਿਆਲ ਨਹੀਂ ਆਉਂਦਾ। ਫਿਰ ਅੱਗੇ ਉਦਾਹਰਣ ਦਿੰਦੇ ਨੇ ਕਿ ਇਹ ਸਰੀਰ ਜਿਹੜਾ ਹੈ, ਹਾਡ ਜਲੇ ਜੈਸੇ ਲੱਕੜੀ ਕਾ ਤੂਲਾ। ਹੇ ਬਾਬਾ, ਮੈਂ ਕਦੇ ਸੋਚਿਆ ਹੀ ਨਹੀਂ ਕਿ ਮੌਤ ਆਇਆਂ ਇਹ ਸਰੀਰ ਦੀਆਂ ਹੱਡੀਆਂ ਲੱਕੜਾਂ ਦੇ ਢੇਰ ਵਾਂਗ ਹੀ ਸੜ ਜਾਂਦੀਆਂ ਨੇ। ਹਾਡ ਜਲੇ ਜੈਸੇ ਲੱਕੜੀ ਕਾ ਤੂਲਾ, ਲੱਕੜੀ ਦੀ ਗੰਠ ਬੰਨ੍ਹੀ ਹੋਵੇ, ਗੰਠੜੀ, ਉਹਨੂੰ ਅੱਗ ਲਾ ਦਈਏ ਤੇ ਉਹ ਸੜ ਜਾਂਦੀਆਂ ਨੇ, ਉਹ ਢੇਰ ਸੜ ਜਾਂਦਾ ਹੈ। ਕੇਸ ਜਲੇ ਜੈਸੇ ਘਾਸ ਕਾ ਤੂਲਾ। ਤੇ ਇਸੇ ਤਰ੍ਹਾਂ ਕੇਸ ਜਿਹੜੇ ਨੇ, ਵਾਲ ਨੇ, ਇਹ ਘਾਹ ਦੇ ਪੂਲੇ ਵਾਂਗ ਸੜ ਜਾਂਦੇ ਨੇ। ਤੇ ਜਿਸ ਸਰੀਰ ਦਾ ਮਗਰੋਂ ਇਹ ਹਾਲ ਹੁੰਦਾ ਹੈ, ਉਸ ਉੱਤੇ ਮੈਂ ਸਾਰੀ ਉਮਰ ਮਾਣ ਕਰਦਾ ਰਹਿੰਦਾ ਹਾਂ। ਸਰੀਰ ਉੱਤੇ ਸਾਰੀ ਉਮਰ ਹੀ ਮਾਣ ਕਰਦਾ ਰਹਿੰਦਾ ਹਾਂ। ਕਹੋ ਕਬੀਰ ਤਬ ਹੀ ਨਰ ਜਾਗੈ। ਪਰ ਹੇ ਕਬੀਰ, ਸੱਚ ਇਹ ਹੈ ਕਿ ਮਨੁੱਖ ਇਸ ਮੂਰਖਤਾ ਵੱਲੋਂ ਤਦੋਂ ਹੀ ਜਾਗਦਾ ਹੈ, ਤਦੋਂ ਹੀ ਪਛਤਾਉਂਦਾ ਹੈ। ਕਦੋਂ ਪਛਤਾਉਂਦਾ ਹੈ? ਜਬ ਕਾ ਡੰਡ, ਜਮ ਕਾ ਡੰਡ ਮੂੰਡ ਮੈਂ ਲਾਗੇ। ਜਦੋਂ ਮੌਤ ਦਾ ਡੰਡਾ ਇਹਦੇ ਸਿਰ ਉੱਤੇ ਆ ਵੱਜਦਾ ਹੈ, ਅੰਤ ਵੇਲਾ ਜਦੋਂ ਆ ਜਾਂਦਾ ਹੈ ਤੇ ਫਿਰ ਇਹ ਜਾਗਦਾ ਹੈ। ਪਰ ਹੁਣ ਜਾਗਣ ਦਾ ਕੀ ਫਾਇਦਾ? ਹੁਣ ਤੇ ਸਾਰੇ ਜਿਹੜੇ ਔਗਣ ਰੂਪੀ ਚਿੜੀਆਂ ਖੇਤ ਚੁੱਗ ਗਈਆਂ ਤੇ ਗੁਣ ਰੂਪੀ ਬੀਜ ਤੇਰੇ ਅੰਦਰ ਰਹਿ ਨਹੀਂ ਗਿਆ, ਹੁਣ ਬੈਠਾ ਪਛਤਾਉਂਦਾ ਹੈ। ਇਸ ਵਾਸਤੇ ਕਬੀਰ ਸਾਹਿਬ ਕਹਿੰਦੇ, ਨਰੂ ਮਰੇ ਨਰ ਕਾਮ ਨ ਆਵੇ, ਪਸ਼ੂ ਮਰੇ ਦਹ ਕਾਜ ਸਵਾਰੀ। ਆਪਣੇ ਅੰਦਰੋਂ ਨਰੂਪੁਣਾ, ਮਨੁੱਖ ਦੇ ਅੰਦਰੋਂ ਮਨੁੱਖਤਾ, ਇਨਸਾਨ ਦੇ ਅੰਦਰੋਂ ਇਨਸਾਨੀਅਤ ਨਹੀਂ ਮਰਨੀ ਚਾਹੀਦੀ, ਸਗੋਂ ਪਸ਼ੂ ਬਿਰਤੀ ਮਰਨੀ ਚਾਹੀਦੀ ਹੈ। ਪਸ਼ੂ ਬਿਰਤੀ ਮਰਦੀ ਹੈ ਸਤਿਗੁਰੂ ਦੇ ਲੜ ਲੱਗਿਆਂ, ਨਾਮ ਸਿਮਰਨ ਕੀਤਿਆਂ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਅੰਦਰੋਂ ਪਸ਼ੂ ਬਿਰਤੀ ਮਾਰ ਦੇਣ ਜੀ, ਤੇ ਜਿਹੜੇ ਇਨਸਾਨੀਅਤ ਉਹ ਜਾਗਦੀ ਰਹੇ ਤੇ ਸਾਡਾ ਜੀਵਨ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।